ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰਾਗ ਬਿਹਾਗੜਾ ਮਹਲਾ ਪੰਜਵਾਂ।
ਪੰਜਵਾਂ।
ਆਤ ਪ੍ਰੀਤਮ ਮਨ ਮੋਹਨਾ, ਘਟ ਸੋਹਣਾ ਪ੍ਰਾਨ ਅਧਾਰਾ ਰਾਮ।
ਰਾਮ।
ਸੁੰਦਰ ਸੋਭਾ ਲਾਲ ਗੋਪਾਲ ਦਿਆਲ ਕੀ ਅਪਰ ਅਪਾਰਾ ਰਾਮ।
ਰਾਮ।
ਗੋਪਾਲ ਦਿਆਲ ਗੋਬਿੰਦ ਲਾਲਨ, ਮਿਲਹੁ ਕੰਤ ਨਿਮਾਣੀਆਂ।
ਲਾਲ। ਨਿਮਾਣੀਆਂ।
ਨੈਣ ਤਰਸਨ ਦਰਸ ਪਰਸਨ, ਨਹਿ ਨੀਂਦ ਰੈਣ ਵਿਹਾਣੀਆਂ।
ਦਰਸ ਪਰਸਨ। ਵਿਹਾਣੀਆਂ।
ਗਿਆਨ ਅੰਜਨ ਨਾਮ ਬਿੰਜਨ, ਭਏ ਸਗਲ ਸਿਗਾਰਾ।
ਨਾਮ ਬਿਨ
ਨਾਨਕ ਪਇੰਪੈ ਸੰਤ ਜੰਪੈ, ਮੇਲ ਕੰਤ ਹਮਾਰਾ। ਆਤ ਪ੍ਰੀਤਮ ਮਨ ਮੋਹਨਾ, ਘਟ ਸੋਹਣਾ ਪ੍ਰਾਨ ਅਧਾਰਾ ਰਾਮ।
ਰਾਮ।
ਸੁੰਦਰ ਸੋਭਾ ਲਾਲ ਗੋਪਾਲ ਦਿਆਲ ਕੀ ਅਪਰ ਅਪਾਰਾ ਰਾਮ।
ਰਾਮ।
ਗੋਪਾਲ ਦਿਆਲ ਗੋਬਿੰਦ ਲਾਲਨ, ਮਿਲਹੁ ਕੰਤ ਨਿਮਾਣੀਆਂ।
ਲਾਲ। ਨਿਮਾਣੀਆਂ।
ਨੈਣ ਤਰਸਨ ਦਰਸ ਪਰਸਨ, ਨਹਿ ਨੀਂਦ ਰੈਣ ਵਿਹਾਣੀਆਂ।
ਦਰਸ ਪਰਸਨ। ਵਿਹਾਣੀਆਂ।
ਗਿਆਨ ਅੰਜਨ ਨਾਮ ਬਿੰਜਨ, ਭਏ ਸਗਲ ਸਿਗਾਰਾ।
ਨਾਮ ਬਿਨ
ਨਾਨਕ ਪਇੰਪੈ ਸੰਤ ਜੰਪੈ, ਮੇਲ ਕੰਤ ਹਮਾਰਾ। ਆਤ ਪ੍ਰੀਤਮ ਮਨ ਮੋਹਨਾ, ਘਟ ਸੋਹਣਾ ਪ੍ਰਾਨ ਅਧਾਰਾ ਰਾਮ।
ਰਾਮ।
ਸੁੰਦਰ ਸੋਭਾ ਲਾਲ ਗੋਪਾਲ ਦਿਆਲ ਕੀ ਅਪਰ ਅਪਾਰਾ ਰਾਮ।
ਰਾਮ।
ਗੋਪਾਲ ਦਿਆਲ ਗੋਬਿੰਦ ਲਾਲਨ, ਮਿਲਹੁ ਕੰਤ ਨਿਮਾਣੀਆਂ।
ਲਾਲ। ਨਿਮਾਣੀਆਂ।
ਨੈਣ ਤਰਸਨ ਦਰਸ ਪਰਸਨ, ਨਹਿ ਨੀਂਦ ਰੈਣ ਵਿਹਾਣੀਆਂ।
ਦਰਸ ਪਰਸਨ। ਵਿਹਾਣੀਆਂ।
ਗਿਆਨ ਅੰਜਨ ਨਾਮ ਬਿੰਜਨ, ਭਏ ਸਗਲ ਸਿਗਾਰਾ।
ਨਾਮ ਬਿਨ
ਨਾਨਕ ਪਇੰਪੈ ਸੰਤ ਜੰਪੈ, ਮੇਲ ਕੰਤ ਹਮਾਰਾ। ਆਤ ਪ੍ਰੀਤਮ ਮਨ ਮੋਹਨਾ, ਘਟ ਸੋਹਣਾ ਪ੍ਰਾਨ ਅਧਾਰਾ ਰਾਮ।
ਰਾਮ।
ਸੁੰਦਰ ਸੋਭਾ ਲਾਲ ਗੋਪਾਲ ਦਿਆਲ ਕੀ ਅਪਰ ਅਪਾਰਾ ਰਾਮ।
ਰਾਮ।
ਗੋਪਾਲ ਦਿਆਲ ਗੋਬਿੰਦ ਲਾਲਨ, ਮਿਲਹੁ ਕੰਤ ਨਿਮਾਣੀਆਂ।
ਲਾਲ। ਨਿਮਾਣੀਆਂ।
ਨੈਣ ਤਰਸਨ ਦਰਸ ਪਰਸਨ, ਨਹਿ ਨੀਂਦ ਰੈਣ ਵਿਹਾਣੀਆਂ।
ਦਰਸ ਪਰਸਨ। ਵਿਹਾਣੀਆਂ।
ਗਿਆਨ ਅੰਜਨ ਨਾਮ ਬਿੰਜਨ, ਭਏ ਸਗਲ ਸਿਗਾਰਾ।
ਨਾਮ ਬਿਨ
ਨਾਨਕ ਪਇੰਪੈ ਸੰਤ ਜੰਪੈ ਮੇਲ ਕੰਤ ਹਮਾਰਾ। ਅਤਿ ਪ੍ਰੀਤਮ ਮਨ ਮੋਹਨਾ ਘਟ ਸੋਹਣਾ ਪ੍ਰਾਨ ਅਧਾਰਾ ਰਾਮ।
ਰਾਮ।
ਸੁੰਦਰ ਸੋਭਾ ਲਾਲ ਗੋਪਾਲ ਦਿਆਲ ਕੀ ਅਪਰ ਅਪਾਰਾ ਰਾਮ।
ਦਿਆਲ ਰਾਮ।
ਗੋਪਾਲ ਦਿਆਲ ਗੋਬਿੰਦ ਲਾਲਨ ਮਿਲਹੁ ਕੰਤ ਨਿਮਾਣੀਆਂ।
ਗੋਪਾਲ ਦਿਆਲ ਗੋਬਿੰਦ ਲਾਲ ਮਿਲਹੁ ਨਿਮਾਣੀਆਂ।
ਨੈਣ ਤਰਸਨ ਦਰਸ ਪਰਸਨ ਨਹਿ ਨੀਂਦ ਰੈਣ ਵਿਹਾਣੀਆਂ।
ਨੈਣ ਤਰਸਨ ਦਰਸ ਪਰਸਨ ਰੈਣ ਵਿਹਾਣੀਆਂ।
ਗਿਆਨ ਅੰਜਨ ਨਾਮ ਬਿੰਜਨ ਭਏ ਸਗਲ ਸਿਗਾਰਾ।
ਗਿਆਨ ਨਾਮ ਬਿੰਜਨ ਭਏ
ਨਾਨਕ ਪਇੰਪੈ ਸੰਤ ਜੰਪੈ ਮੇਲ ਕੰਤ ਹਮਾਰਾ।
ਸੰਤ ਮੇਲ
ਅਤਿ ਪ੍ਰੀਤਮ ਮਨ ਮੋਹਨਾ ਘਟ ਸੋਹਣਾ ਪ੍ਰਾਨ ਅਧਾਰਾ ਰਾਮ।
ਰਾਮ।
ਸੁੰਦਰ ਸੋਭਾ ਲਾਲ ਗੋਪਾਲ ਦਿਆਲ ਕੀ ਅਪਰ ਅਪਾਰਾ ਰਾਮ।
ਦਿਆਲ ਰਾਮ।
ਗੋਪਾਲ ਦਿਆਲ ਗੋਬਿੰਦ ਲਾਲਨ ਮਿਲਹੁ ਕੰਤ ਨਿਮਾਣੀਆਂ।
ਗੋਪਾਲ ਦਿਆਲ ਲਾਲ ਨਿਮਾਣੀਆਂ।
ਨੈਣ ਤਰਸਨ ਦਰਸ ਪਰਸਨ ਨਹਿ ਨੀਂਦ ਰੈਣ ਵਿਹਾਣੀਆਂ।
ਨੈਣ ਤਰਸਨ ਦਰਸ ਪਰਸਨ ਵਿਹਾਣੀਆਂ।
ਗਿਆਨ ਅੰਜਨ ਨਾਮ ਬਿੰਜਨ ਭਏ ਸਗਲ ਸਿਗਾਰਾ।
ਗਿਆਨ ਨਾਮ ਬਿੰਜਨ ਭਏ
ਨਾਨਕ ਪਇੰਪੈ ਸੰਤ ਜੰਪੈ ਮੇਲ ਕੰਤ ਹਮਾਰਾ।
ਨਾਨਕ ਸੰਤ ਮੇਲ
ਅਤਿ ਪ੍ਰੀਤਮ ਮਨ ਮੋਹਨਾ ਘਟ ਸੋਹਣਾ ਪ੍ਰਾਨ ਅਧਾਰਾ ਰਾਮ।
ਰਾਮ।
ਸੁੰਦਰ ਸੋਭਾ ਲਾਲ ਗੋਪਾਲ ਦਿਆਲ ਕੀ ਅਪਰ ਅਪਾਰਾ ਰਾਮ।
ਦਿਆਲ ਰਾਮ।
ਗੋਪਾਲ ਦਿਆਲ ਗੋਬਿੰਦ ਲਾਲਨ ਮਿਲਹੁ ਕੰਤ ਨਿਮਾਣੀਆਂ।
ਗੋਪਾਲ ਦਿਆਲ ਲਾਲ ਨਿਮਾਣੀਆਂ।
ਨੈਣ ਤਰਸਨ ਦਰਸ ਪਰਸਨ ਨਹਿ ਨੀਂਦ ਰੈਣ ਵਿਹਾਣੀਆਂ।
ਨੈਣ ਤਰਸਨ ਦਰਸ ਪਰਸਨ ਵਿਹਾਣੀਆਂ।
ਗਿਆਨ ਅੰਜਨ ਨਾਮ ਬਿੰਜਨ ਭਏ ਸਗਲ ਸਿਗਾਰਾ।
ਗਿਆਨ ਨਾਮ ਬਿੰਜਨ ਭਏ
ਨਾਨਕ ਪਇੰਪੈ ਸੰਤ ਜੰਪੈ ਮੇਲ ਕੰਤ ਹਮਾਰਾ।
ਨਾਨਕ ਸੰਤ ਮੇਲ
ਅਤਿ ਪ੍ਰੀਤਮ ਮਨ ਮੋਹਨਾ ਘਟ ਸੋਹਣਾ ਪ੍ਰਾਨ ਅਧਾਰਾ ਰਾਮ।
ਰਾਮ।
ਸੁੰਦਰ ਸੋਭਾ ਲਾਲ ਗੋਪਾਲ ਦਿਆਲ ਕੀ ਅਪਰ ਅਪਾਰਾ ਰਾਮ।
ਦਿਆਲ ਰਾਮ।
ਗੋਪਾਲ ਦਿਆਲ ਗੋਬਿੰਦ ਲਾਲਨ ਮਿਲਹੁ ਕੰਤ ਨਿਮਾਣੀਆਂ।
ਗੋਪਾਲ ਦਿਆਲ ਲਾਲ ਨਿਮਾਣੀਆਂ।
ਨੈਣ ਤਰਸਨ ਦਰਸ ਪਰਸਨ ਨਹਿ ਨੀਂਦ ਰੈਣ ਵਿਹਾਣੀਆਂ।
ਨੈਣ ਤਰਸਨ ਦਰਸ ਪਰਸਨ ਵਿਹਾਣੀਆਂ।
ਗਿਆਨ ਅੰਜਨ ਨਾਮ ਬਿੰਜਨ ਭਏ ਸਗਲ ਸਿਗਾਰਾ।
ਗਿਆਨ ਨਾਮ ਬਿੰਜਨ ਭਏ
ਨਾਨਕ ਪਇੰਪੈ ਸੰਤ ਜੰਪੈ ਮੇਲ ਕੰਤ ਹਮਾਰਾ।
ਨਾਨਕ ਸੰਤ ਮੇਲ।
ਅਤਿ ਪ੍ਰੀਤਮ ਮਨ ਮੋਹਨਾ, ਘਟ ਸੋਹਣਾ ਪ੍ਰਾਨ ਅਧਾਰਾ ਰਾਮ।
ਰਾਮ।
ਸੁੰਦਰ ਸੋਭਾ ਲਾਲ ਗੋਪਾਲ ਦਿਆਲ ਕੀ ਅਪਰ ਅਪਾਰਾ ਰਾਮ।
ਸੁੰਦਰ ਦਿਆਲ ਕੀ ਰਾਮ।
ਗੋਪਾਲ ਦਿਆਲ ਗੋਬਿੰਦ ਲਾਲਨ, ਮਿਲਹੁ ਕੰਤ ਨਿਮਾਣੀਆਂ।
ਗੋਪਾਲ ਦਿਆਲ ਗੋਬਿੰਦ ਲਾਲ, ਨਿਮਾਣੀਆਂ।
ਨੈਣ ਤਰਸਨ ਦਰਸ ਪਰਸਨ, ਨਹਿ ਨੀਂਦ ਰੈਣ ਵਿਹਾਣੀਆਂ।
ਨੈਣ ਤਰਸਨ ਦਰਸ ਪਰਸਨ, ਵਿਹਾਣੀਆਂ।
ਗਿਆਨ ਅੰਜਨ ਨਾਮ ਬਿੰਜਨ, ਭਏ ਸਗਲ ਸਿਗਾਰਾ।
ਗਿਆਨ ਨਾਮ ਬਿੰਜਨ ਭਏ
ਨਾਨਕ ਪਇੰਪੈ ਸੰਤ ਜੰਪੈ, ਮੇਲ ਕੰਤ ਹਮਾਰਾ।
ਨਾਨਕ ਜੰਪੈ ਸੰਤ ਮੇਲ
ਅਤਿ ਪ੍ਰੀਤਮ ਮਨ ਮੋਹਨਾ, ਘਟ ਸੋਹਣਾ ਪ੍ਰਾਨ ਅਧਾਰਾ ਰਾਮ।
ਰਾਮ।
ਸੁੰਦਰ ਸੋਭਾ ਲਾਲ ਗੋਪਾਲ ਦਿਆਲ ਕੀ ਅਪਰ ਅਪਾਰਾ ਰਾਮ।
ਸੁੰਦਰ ਦਿਆਲ ਕੀ ਰਾਮ।
ਗੋਪਾਲ ਦਿਆਲ ਗੋਬਿੰਦ ਲਾਲਨ, ਮਿਲਹੁ ਕੰਤ ਨਿਮਾਣੀਆਂ।
ਗੋਪਾਲ ਦਿਆਲ ਗੋਬਿੰਦ ਲਾਲ, ਨਿਮਾਣੀਆਂ।
ਨੈਣ ਤਰਸਨ ਦਰਸ ਪਰਸਨ, ਨਹਿ ਨੀਂਦ ਰੈਣ ਵਿਹਾਣੀਆਂ।
ਨੈਣ ਤਰਸਨ ਦਰਸ ਪਰਸਨ, ਵਿਹਾਣੀਆਂ।
ਗਿਆਨ ਅੰਜਨ ਨਾਮ ਬਿੰਜਨ, ਭਏ ਸਗਲ ਸਿਗਾਰਾ।
ਗਿਆਨ ਨਾਮ ਬਿੰਜਨ ਭਏ
ਨਾਨਕ ਪਇੰਪੈ ਸੰਤ ਜੰਪੈ, ਮੇਲ ਕੰਤ ਹਮਾਰਾ।
ਨਾਨਕ ਜੰਪੈ ਸੰਤ ਜੰਪੈ, ਮੇਲ
ਅਤਿ ਪ੍ਰੀਤਮ ਮਨ ਮੋਹਨਾ, ਘਟ ਸੋਹਣਾ ਪ੍ਰਾਨ ਅਧਾਰਾ ਰਾਮ।
ਰਾਮ।
ਸੁੰਦਰ ਸੋਭਾ ਲਾਲ ਗੋਪਾਲ ਦਿਆਲ ਕੀ ਅਪਰ ਅਪਾਰਾ ਰਾਮ।
ਸੁੰਦਰ ਦਿਆਲ ਕੀ ਰਾਮ।
ਗੋਪਾਲ ਦਿਆਲ ਗੋਬਿੰਦ ਲਾਲਨ, ਮਿਲਹੁ ਕੰਤ ਨਿਮਾਣੀਆਂ।
ਗੋਪਾਲ ਦਿਆਲ ਗੋਬਿੰਦ ਲਾਲ, ਨਿਮਾਣੀਆਂ।
ਨੈਣ ਤਰਸਨ ਦਰਸ ਪਰਸਨ, ਨਹਿ ਨੀਂਦ ਰੈਣ ਵਿਹਾਣੀਆਂ।
ਨੈਣ ਤਰਸਨ ਦਰਸ ਪਰਸਨ, ਵਿਹਾਣੀਆਂ।
ਗਿਆਨ ਅੰਜਨ ਨਾਮ ਬਿੰਜਨ, ਭਏ ਸਗਲ ਸਿਗਾਰਾ।
ਗਿਆਨ ਨਾਮ ਬਿੰਜਨ ਭਏ
ਨਾਨਕ ਪਇੰਪੈ ਸੰਤ ਜੰਪੈ, ਮੇਲ ਕੰਤ ਹਮਾਰਾ।
ਨਾਨਕ ਜੰਪੈ ਸੰਤ ਜੰਪੈ, ਮੇਲ
ਅਤਿ ਪ੍ਰੀਤਮ ਮਨ ਮੋਹਨਾ, ਘਟ ਸੋਹਣਾ ਪ੍ਰਾਨ ਅਧਾਰਾ ਰਾਮ।
ਰਾਮ।
ਸੁੰਦਰ ਸੋਭਾ ਲਾਲ ਗੋਪਾਲ ਦਿਆਲ ਕੀ ਅਪਰ ਅਪਾਰਾ ਰਾਮ।
ਸੁੰਦਰ ਦਿਆਲ ਕੀ ਰਾਮ।
ਗੋਪਾਲ ਦਿਆਲ ਗੋਬਿੰਦ ਲਾਲਨ, ਮਿਲਹੁ ਕੰਤ ਨਿਮਾਣੀਆਂ।
ਗੋਪਾਲ ਦਿਆਲ ਗੋਬਿੰਦ ਲਾਲ, ਨਿਮਾਣੀਆਂ।
ਨੈਣ ਤਰਸਨ ਦਰਸ ਪਰਸਨ, ਨਹਿ ਨੀਂਦ ਰੈਣ ਵਿਹਾਣੀਆਂ।
ਨੈਣ ਤਰਸਨ ਦਰਸ ਪਰਸਨ, ਵਿਹਾਣੀਆਂ।
ਗਿਆਨ ਅੰਜਨ ਨਾਮ ਬਿੰਜਨ, ਭਏ ਸਗਲ ਸਿਗਾਰਾ।
ਗਿਆਨ ਨਾਮ ਬਿੰਜਨ ਭਏ
ਨਾਨਕ ਪਇੰਪੈ ਸੰਤ ਜੰਪੈ, ਮੇਲ ਕੰਤ ਹਮਾਰਾ।
ਨਾਨਕ ਜੰਪੈ ਸੰਤ ਜੰਪੈ, ਮੇਲ
ਅਤਿ ਪ੍ਰੀਤਮ ਮਨ ਮੋਹਨਾ, ਘਟ ਸੋਹਣਾ ਪ੍ਰਾਨ ਅਧਾਰਾ ਰਾਮ।
ਰਾਮ।
ਸੁੰਦਰ ਸੋਭਾ ਲਾਲ ਗੋਪਾਲ ਦਿਆਲ ਕੀ ਅਪਰ ਅਪਾਰਾ ਰਾਮ।
ਸੁੰਦਰ ਦਿਆਲ ਕੀ ਰਾਮ।
ਗੋਪਾਲ ਦਿਆਲ ਗੋਬਿੰਦ ਲਾਲਨ, ਮਿਲਹੁ ਕੰਤ ਨਿਮਾਣੀਆਂ।
ਗੋਪਾਲ ਦਿਆਲ ਗੋਬਿੰਦ ਲਾਲ, ਨਿਮਾਣੀਆਂ।
ਨੈਣ ਤਰਸਨ ਦਰਸ ਪਰਸਨ, ਨਹਿ ਨੀਂਦ ਰੈਣ ਵਿਹਾਣੀਆਂ।
ਨੈਣ ਤਰਸਨ ਦਰਸ ਪਰਸਨ, ਨਹਿ ਵਿਹਾਣੀਆਂ।
ਗਿਆਨ ਅੰਜਨ ਨਾਮ ਬਿੰਜਨ, ਭਏ ਸਗਲ ਸਿਗਾਰਾ।
ਗਿਆਨ ਨਾਮ ਬਿੰਜਨ ਭਏ
ਨਾਨਕ ਪਇੰਪੈ ਸੰਤ ਜੰਪੈ, ਮੇਲ ਕੰਤ ਹਮਾਰਾ।
ਨਾਨਕ ਸੰਤ ਜਪੈ, ਮੇਲ
ਅਤਿ ਪ੍ਰੀਤਮ ਮਨ ਮੋਹਨਾ, ਘਟ ਸੋਹਣਾ ਪ੍ਰਾਨ ਅਧਾਰਾ ਰਾਮ।
ਰਾਮ।
ਸੁੰਦਰ ਸੋਭਾ ਲਾਲ ਗੋਪਾਲ ਦਿਆਲ ਕੀ ਅਪਰ ਅਪਾਰਾ ਰਾਮ।
ਸੁੰਦਰ ਦਿਆਲ ਕੀ ਰਾਮ।
ਗੋਪਾਲ ਦਿਆਲ ਗੋਬਿੰਦ ਲਾਲਨ, ਮਿਲਹੁ ਕੰਤ ਨਿਮਾਣੀਆਂ।
ਗੋਪਾਲ ਦਿਆਲ ਗੋਬਿੰਦ ਲਾਲ, ਕੰਤ ਨਿਮਾਣੀਆਂ।
ਨੈਣ ਤਰਸਨ ਦਰਸ ਪਰਸਨ, ਨਹਿ ਨੀਂਦ ਰੈਣ ਵਿਹਾਣੀਆਂ।
ਨੈਣ ਤਰਸਨ ਦਰਸ ਪਰਸਨ, ਵਿਹਾਣੀਆਂ।
ਗਿਆਨ ਅੰਜਨ ਨਾਮ ਬਿੰਜਨ, ਭਏ ਸਗਲ ਸਿਗਾਰਾ।
ਗਿਆਨ ਨਾਮ ਬਿੰਜਨ ਭਏ
ਨਾਨਕ ਪਇੰਪੈ ਸੰਤ ਜੰਪੈ, ਮੇਲ ਕੰਤ ਹਮਾਰਾ।
ਨਾਨਕ ਸੰਤ ਜਪੈ, ਮੇਲ
ਅਤਿ ਪ੍ਰੀਤਮ ਮਨ ਮੋਹਨਾ, ਘਟ ਸੋਹਣਾ ਪ੍ਰਾਨ ਅਧਾਰਾ ਰਾਮ।
ਰਾਮ।
ਸੁੰਦਰ ਸੋਭਾ ਲਾਲ ਗੋਪਾਲ ਦਿਆਲ ਕੀ ਅਪਰ ਅਪਾਰਾ ਰਾਮ।
ਸੁੰਦਰ ਦਿਆਲ ਕੀ ਰਾਮ।
ਗੋਪਾਲ ਦਿਆਲ ਗੋਬਿੰਦ ਲਾਲਨ, ਮਿਲਹੁ ਕੰਤ ਨਿਮਾਣੀਆਂ।
ਗੋਪਾਲ ਦਿਆਲ ਗੋਬਿੰਦ ਲਾਲ, ਨਿਮਾਣੀਆਂ।
ਨੈਣ ਤਰਸਨ ਦਰਸ ਪਰਸਨ, ਨਹਿ ਨੀਂਦ ਰੈਣ ਵਿਹਾਣੀਆਂ।
ਨੈਣ ਤਰਸਨ ਦਰਸ ਪਰਸਨ, ਵਿਹਾਣੀਆਂ।
ਗਿਆਨ ਅੰਜਨ ਨਾਮ ਬਿੰਜਨ, ਭਏ ਸਗਲ ਸਿਗਾਰਾ।
ਗਿਆਨ ਨਾਮ ਬਿੰਜਨ ਭਏ
ਨਾਨਕ ਪਇੰਪੈ ਸੰਤ ਜੰਪੈ, ਮੇਲ ਕੰਤ ਹਮਾਰਾ।
ਨਾਨਕ ਸੰਤ ਜਪੈ, ਮੇਲ
ਅਤਿ ਪ੍ਰੀਤਮ ਮਨ ਮੋਹਨਾ, ਘਟ ਸੋਹਣਾ ਪ੍ਰਾਨ ਅਧਾਰਾ ਰਾਮ।
ਰਾਮ।
ਸੁੰਦਰ ਸੋਭਾ ਲਾਲ ਗੋਪਾਲ ਦਿਆਲ ਕੀ ਅਪਰ ਅਪਾਰਾ ਰਾਮ।
ਸੁੰਦਰ ਦਿਆਲ ਕੀ ਰਾਮ।
ਗੋਪਾਲ ਦਿਆਲ ਗੋਬਿੰਦ ਲਾਲਨ, ਮਿਲਹੁ ਕੰਤ ਨਿਮਾਣੀਆਂ।
ਗੋਪਾਲ ਦਿਆਲ ਗੋਬਿੰਦ ਲਾਲ, ਨਿਮਾਣੀਆਂ।
ਨੈਣ ਤਰਸਨ ਦਰਸ ਪਰਸਨ, ਨਹਿ ਨੀਂਦ ਰੈਣ ਵਿਹਾਣੀਆਂ।
ਨੈਣ ਤਰਸਨ ਦਰਸ ਪਰਸਨ, ਵਿਹਾਣੀਆਂ।
ਗਿਆਨ ਅੰਜਨ ਨਾਮ ਬਿੰਜਨ, ਭਏ ਸਗਲ ਸਿਗਾਰਾ।
ਗਿਆਨ ਨਾਮ ਬਿੰਜਨ ਭਏ
ਨਾਨਕ ਪਇੰਪੈ ਸੰਤ ਜੰਪੈ, ਮੇਲ ਕੰਤ ਹਮਾਰਾ।
ਨਾਨਕ ਸੰਤ ਜਪੈ, ਮੇਲ
ਅਤਿ ਪ੍ਰੀਤਮ ਮਨ ਮੋਹਨਾ, ਘਟ ਸੋਹਣਾ ਪ੍ਰਾਨ ਅਧਾਰਾ ਰਾਮ।
ਰਾਮ।
ਸੁੰਦਰ ਸੋਭਾ ਲਾਲ ਗੋਪਾਲ ਦਿਆਲ ਕੀ ਅਪਰ ਅਪਾਰਾ ਰਾਮ।
ਦਿਆਲ ਰਾਮ।
ਗੋਪਾਲ ਦਿਆਲ ਗੋਬਿੰਦ ਲਾਲਨ ਮਿਲਹੁ ਕੰਤ ਨਿਮਾਣੀਆਂ।
ਗੋਪਾਲ ਦਿਆਲ ਲਾਲ ਨਿਮਾਣੀਆਂ।
ਨੈਣ ਤਰਸਨ ਦਰਸ ਪਰਸਨ, ਨਹਿ ਨੀਂਦ ਰੈਣ ਵਿਹਾਣੀਆਂ।
ਨੈਣ ਤਰਸਨ ਦਰਸ ਪਰਸਨ, ਵਿਹਾਣੀਆਂ।
ਗਿਆਨ ਅੰਜਨ ਨਾਮ ਬਿੰਜਨ, ਭਏ ਸਗਲ ਸਿਗਾਰਾ।
ਗਿਆਨ ਨਾਮ ਬਿੰਜਨ ਭਏ
ਨਾਨਕ ਪਇੰਪੈ ਸੰਤ ਜੰਪੈ, ਮੇਲ ਕੰਤ ਹਮਾਰਾ।
ਜੰਪੈ ਸੰਤ ਮੇਲ
ਅਤਿ ਪ੍ਰੀਤਮ ਮਨ ਮੋਹਨਾ, ਘਟ ਸੋਹਣਾ ਪ੍ਰਾਨ ਅਧਾਰਾ ਰਾਮ।
ਰਾਮ।
ਸੁੰਦਰ ਸੋਭਾ ਲਾਲ ਗੋਪਾਲ ਦਿਆਲ ਕੀ ਅਪਰ ਅਪਾਰਾ ਰਾਮ।
ਦਿਆਲ ਕੀ ਰਾਮ।
ਗੋਪਾਲ ਦਿਆਲ ਗੋਬਿੰਦ ਲਾਲਨ ਮਿਲਹੁ ਕੰਤ ਨਿਮਾਣੀਆਂ।
ਗੋਪਾਲ ਦਿਆਲ ਲਾਲ ਨਿਮਾਣੀਆਂ।
ਨੈਣ ਤਰਸਨ ਦਰਸ ਪਰਸਨ, ਨਹਿ ਨੀਂਦ ਰੈਣ ਵਿਹਾਣੀਆਂ।
ਨੈਣ ਤਰਸਨ ਦਰਸ ਪਰਸਨ, ਵਿਹਾਣੀਆਂ।
ਗਿਆਨ ਅੰਜਨ ਨਾਮ ਬਿੰਜਨ, ਭਏ ਸਗਲ ਸਿਗਾਰਾ।
ਗਿਆਨ ਨਾਮ ਬਿੰਜਨ ਭਏ
ਨਾਨਕ ਪਇੰਪੈ ਸੰਤ ਜੰਪੈ, ਮੇਲ ਕੰਤ ਹਮਾਰਾ।
ਨਾਨਕ ਜੰਪੈ ਸੰਤ ਮੇਲ
ਅਤਿ ਪ੍ਰੀਤਮ ਮਨ ਮੋਹਨਾ, ਘਟ ਸੋਹਣਾ ਪ੍ਰਾਨ ਅਧਾਰਾ ਰਾਮ।
ਰਾਮ।
ਸੁੰਦਰ ਸੋਭਾ ਲਾਲ ਗੋਪਾਲ ਦਿਆਲ ਕੀ ਅਪਰ ਅਪਾਰਾ ਰਾਮ।
ਦਿਆਲ ਕੀ ਰਾਮ।
ਗੋਪਾਲ ਦਿਆਲ ਗੋਬਿੰਦ ਲਾਲਨ ਮਿਲਹੁ ਕੰਤ ਨਿਮਾਣੀਆਂ।
ਗੋਪਾਲ ਦਿਆਲ ਲਾਲ ਨਿਮਾਣੀਆਂ।
ਨੈਣ ਤਰਸਨ ਦਰਸ ਪਰਸਨ, ਨਹਿ ਨੀਂਦ ਰੈਣ ਵਿਹਾਣੀਆਂ।
ਨੈਣ ਤਰਸਨ ਦਰਸ ਪਰਸਨ, ਵਿਹਾਣੀਆਂ।
ਗਿਆਨ ਅੰਜਨ ਨਾਮ ਬਿੰਜਨ, ਭਏ ਸਗਲ ਸਿਗਾਰਾ।
ਗਿਆਨ ਨਾਮ ਬਿੰਜਨ ਭਏ
ਨਾਨਕ ਪਇੰਪੈ ਸੰਤ ਜੰਪੈ, ਮੇਲ ਕੰਤ ਹਮਾਰਾ।
ਨਾਨਕ ਜੰਪੈ ਸੰਤ ਮੇਲ।
ਅਤਿ ਪ੍ਰੀਤਮ ਮਨ ਮੋਹਨਾ, ਘਟ ਸੋਹਣਾ ਪ੍ਰਾਨ ਅਧਾਰਾ ਰਾਮ।
ਰਾਮ।
ਸੁੰਦਰ ਸੋਭਾ ਲਾਲ ਗੋਪਾਲ ਦਿਆਲ ਕੀ ਅਪਰ ਅਪਾਰਾ ਰਾਮ।
ਦਿਆਲ ਕੀ ਰਾਮ।
ਗੋਪਾਲ ਦਿਆਲ ਗੋਬਿੰਦ ਲਾਲਨ ਮਿਲਹੁ ਕੰਤ ਨਿਮਾਣੀਆਂ।
ਗੋਪਾਲ ਦਿਆਲ ਲਾਲ ਨਿਮਾਣੀਆਂ।
ਨੈਣ ਤਰਸਨ ਦਰਸ ਪਰਸਨ, ਨਹਿ ਨੀਂਦ ਰੈਣ ਵਿਹਾਣੀਆਂ।
ਨੈਣ ਤਰਸਨ ਦਰਸ ਪਰਸਨ, ਵਿਹਾਣੀਆਂ।
ਗਿਆਨ ਅੰਜਨ ਨਾਮ ਬਿੰਜਨ, ਭਏ ਸਗਲ ਸਿਗਾਰਾ।
ਗਿਆਨ ਨਾਮ ਬਿੰਜਨ ਭਏ
ਨਾਨਕ ਪਇੰਪੈ ਸੰਤ ਜੰਪੈ, ਮੇਲ ਕੰਤ ਹਮਾਰਾ।
ਨਾਨਕ ਜੰਪੈ ਸੰਤ ਮੇਲ।
ਅਤਿ ਪ੍ਰੀਤਮ ਮਨ ਮੋਹਨਾ, ਘਟ ਸੋਹਣਾ ਪ੍ਰਾਨ ਅਧਾਰਾ ਰਾਮ।
ਰਾਮ।
ਸੁੰਦਰ ਸੋਭਾ ਲਾਲ ਗੋਪਾਲ ਦਿਆਲ ਕੀ ਅਪਰ ਅਪਾਰਾ ਰਾਮ।
ਸੁੰਦਰ ਦਿਆਲ ਕੀ ਰਾਮ।
ਗੋਪਾਲ ਦਿਆਲ ਗੋਬਿੰਦ ਲਾਲਨ ਮਿਲਹੁ ਕੰਤ ਨਿਮਾਣੀਆਂ।
ਗੋਪਾਲ ਦਿਆਲ ਲਾਲਨ ਨਿਮਾਣੀਆਂ।
ਨੈਣ ਤਰਸਨ ਦਰਸ ਪਰਸਨ, ਨਹਿ ਨੀਂਦ ਰੈਣ ਵਿਹਾਣੀਆਂ।
ਨੈਣ ਤਰਸਨ ਦਰਸ ਪਰਸਨ, ਨਹਿ ਰੈਣ ਵਿਹਾਣੀਆਂ।
ਗਿਆਨ ਅੰਜਨ ਨਾਮ ਬਿੰਜਨ, ਭਏ ਸਗਲ ਸਿਗਾਰਾ।
ਗਿਆਨ ਨਾਮ ਬਿੰਜਨ ਭਏ
ਨਾਨਕ ਪਇੰਪੈ ਸੰਤ ਜੰਪੈ, ਮੇਲ ਕੰਤ ਹਮਾਰਾ।
ਨਾਨਕ ਜੰਪੈ ਸੰਤ ਜੰਪੈ, ਮੇਲ ਹਮਾਰਾ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।